ਪਿਛਲੇ ਕਈ ਦਿਨਾਂ ਤੋਂ ਪੰਜਾਬ ਅੰਦਰ ਬਰਸਾਤ ਹੋ ਰਹੀ ਅਤੇ ਹਿਮਾਚਲ ਵਿੱਚ ਲਗਾਤਾਰ ਭਾਰੀ ਬਾਰਿਸ਼ ਹੋਣ ਕਾਰਨ ਸਤਲੁਜ ਦਰਿਆ 'ਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੇ ਪਹੁੰਚਣ ਵਾਲਾ ਹੈ, ਜਿਸ ਕਾਰਨ ਲੁਧਿਆਣੇ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਲੋਕਾਂ ਨੂੰ ਸਤਲੁਜ ਦਰਿਆ ਦੇ ਨੇੜੇ ਨਾ ਜਾਣ ਦੇ ਹੁਕਮ ਦੇ ਦਿੱਤੇ ਅਤੇ ਮੂਰਤੀਆਂ ਵਿਸਰਜਨ ਕਰਨ ਲਈ ਪਾਣੀ 'ਚ ਜਾਣ ਤੋਂ ਗੁਰੇਜ਼ ਕਰਨ ਦੀਆਂ ਹਦਾਇਤਾਂ ਜਾਰੀ ਕੀਤੀਆਂ ਹਨ। ਪਰ ਸਤਲੁਜ ਦਰਿਆ 'ਚ ਮੂਰਤੀਆਂ ਵਿਸਰਜਨ ਕਰਨ ਆਏ ਲੋਕ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਹੋਏ ਲਗਾਤਾਰ ਮੂਰਤੀਆਂ ਦਾ ਵਿਸਰਜਨ ਕਰ ਰਹੇ ਹਨ। ਜਿੱਥੇ ਸਤਲੁਜ ਦਰਿਆ 'ਚ ਪਾਣੀ ਦਾ ਪੱਧਰ ਵਧਣ ਕਾਰਨ ਡਿਪਟੀ ਕਮਿਸ਼ਨਰ ਨੇ ਲੋਕਾਂ ਨੂੰ ਪਾਣੀ ਤੋਂ ਦੂਰ ਰਹਿਣ ਦੀਆਂ ਹਦਾਇਤਾਂ ਜਾਰੀ ਕੀਤੀਆਂ ਹਨ, ਪਰ ਲੋਕ ਡਿਪਟੀ ਕਮਿਸ਼ਨਰ ਦੇ ਹੁਕਮਾਂ ਵੱਲ ਕੋਈ ਧਿਆਨ ਨਹੀਂ ਦੇ ਰਹੇ। ਲੋਕ ਬਿਨਾਂ ਕਿਸੇ ਡਰ ਦੇ ਸਤਲੁਜ ਦਰਿਆ 'ਚ ਖੁੱਲ੍ਹੇਆਮ ਮੂਰਤੀਆਂ ਵਿਸਰਜਨ ਕਰਨ ਤੋਂ ਬਾਅਦ ਸਤਲੁਜ ਦਰਿਆ ਵਿੱਚ ਨਹਾ ਰਹੇ ਹਨ, ਜਿਸ ਦੀਆਂ ਤਸਵੀਰਾਂ ਕੈਮਰੇ ਵਿੱਚ ਕੈਦ ਕੀਤੀਆਂ ਗਈਆਂ, ਜਿੱਥੇ ਸ਼ਰੇਆਮ ਲੋਕ ਲੋਕ ਡਿਪਟੀ ਕਮਿਸ਼ਨਰ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਰਹੇ ਸਨ। ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਵੱਲੋਂ ਮੂਰਤੀ ਵਿਸਰਜਨ ਤੇ ਲਗਾਈ ਗਈ ਪਾਬੰਦੀ ਕਾਰਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਤਲੁਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਤਲੁਜ ਦਰਿਆ ਦੇ ਕੰਢੇ ਕਿਸੇ ਵੀ ਵਿਭਾਗ ਦਾ ਕੋਈ ਅਧਿਕਾਰੀ ਤਾਇਨਾਤ ਨਹੀਂ ਕੀਤਾ ਗਿਆ। ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਇਹਦਾ ਜ਼ਿੰਮੇਵਾਰ ਕੌਣ? ਅਤੇ ਜਦੋਂ ਸਤਲੁਜ ਦਰਿਆ ਵਿੱਚ ਲੋਕਾਂ ਵੱਲੋਂ ਮੂਰਤੀ ਵਿਸਰਜਨ ਨੂੰ ਲੈ ਕੇ ਥਾਣਾ ਲਾਡੋਵਾਲ ਮੁਖੀ ਇੰਸਪੈਕਟਰ ਗੁਰਸ਼ਿੰਦਰ ਕੌਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਮੈਂ ਹੁਣੇ ਮੌਕੇ ਤੇ ਮੁਲਾਜ਼ਮ ਭੇਜ ਰਹੀ ਹਾਂ। ਆਓ ਗੱਲਬਾਤ ਕਰਦੇ ਹਾਂ ਥਾਣਾ ਮੁਖੀ ਦੇ ਨਾਲ ਅਤੇ ਲੋਕਾਂ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ। ਪੱਤਰਕਾਰ ਮਹੇਸ਼ ਕੁਮਾਰ ਲੁਧਿਆਣੇ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਅਜੇ ਕੁਮਾਰ ਜੀ।
ਸਰ, ਜਿਹੜਾ ਇਹ ਹੁਣ ਸਤਲੁਜ ਦਰਿਆ ਦੇ ਕੀ ਹਾਲਾਤ ਨੇ?
ਸਤਲੁਜ ਦਰਿਆ ਦੇ ਹਾਲਾਤ ਠੀਕ ਹੀ ਹੈ, ਇੰਨੇ ਜ਼ਿਆਦਾ ਖਤਰੇ ਦੀ ਗੱਲ ਨਹੀਂ ਹੈ। ਹਾਂਜੀ, ਕੱਲ੍ਹ ਪਿੱਛੋਂ ਇੱਕ ਲੱਖ ਚੌਦਾਂ ਹਜ਼ਾਰ ਰੋਪੜ ਤੋਂ ਪਾਣੀ ਛੱਡਿਆ ਗਿਆ। ਉਹ ਰੋ ਅੱਜ ਰੋਪੜ ਤੋਂ ਪਾਣੀ ਪੈਂਹਠ ਹਜ਼ਾਰ ਚੱਲਦਾ ਇਸ ਮੌਕੇ ਅਤੇ ਹੁਣ ਫਲੋਰ 'ਚ ਤਰਾਨਵੇਂ ਤਰਾਨਵੇਂ ਹਜ਼ਾਰ ਚੱਲਦਾ ਜੀ ਫਲੋਰ 'ਚ।
ਜੀ। ਠੀਕ।
ਤੇ ਤੇ ਸਰ, ਆਸ-ਪਾਸ ਦੇ ਪਿੰਡਾਂ ਦਾ ਕੀ ਹਾਲਾਤ ਹੈ?
ਆਸੇ ਪਾਸੇ ਪਿੰਡਾਂ 'ਚ ਠੀਕ ਹੈ ਹਾਲਾਤ, ਇੰਨਾ ਜ਼ਿਆਦਾ ਉਹ ਨਹੀਂ ਹੈ, ਠੀਕ ਹੀ ਹਾਲਾਤ।
ਤੇ ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਦਿਸ਼ਾ ਨਿਰਦੇਸ਼ ਦਿੱ- ਦਿੱਤੇ ਗਏ ਜੇ ਪਾਣੀ ਵੱਧਦਾ ਤਾਂ?
ਪਾਣੀ
ਜਿੱਦਾਂ ਪਾਣੀ ਵੱਧਦਾ ਤੇ ਕੀ ਹਾਲਾ- ਕੀ ਇੰਤਜ਼ਾਮ ਕੀਤੇ ਗਏ ਤੁਹਾਡੇ ਵੱਲੋਂ?
ਪਾਣੀ ਦਾ ਇੰਤਜ਼ਾਮ ਤਾਂ ਕੁਛ ਵੀ ਨਹੀਂ ਕੀਤਾ, ਬਸ ਆਹੀ ਅਹ ਇੱਕ ਟਾਰਚ ਹੁੰਦੀ ਆ ਆਪਣੇ ਕੋਲ, ਇੱਕ ਮੀਂਹ ਪੈਂਦਾ ਸਤੜੀ ਹੁੰਦੀ ਹੈ, ਉਹ ਟਾਰਚ ਲਾ ਕੇ ਰਾਤ ਨੂੰ ਉਹ ਗੇਜ ਦੇਖਣੀ ਪੈਂਦੀ, ਬਸ ਇੰਨਾ ਹੀ ਹੈ।
ਤੇ ਸਰ, ਹੁਣ ਕਿੰਨਾ ਕੁ ਆਪਣੇ ਖਤਰੇ ਦੇ ਨਿਸ਼ਾਨ ਤੋਂ ਕਿੰਨਾ ਨੀਚੇ ਹੈਗਾ ਆਪਣਾ ਦਰਿਆ ਹੈਗਾ?
ਖਤਰੇ ਤੋਂ ਨਿਸ਼ਾਨ ਤੋਂ ਆਪਣਾ ਢਾਈ ਫੁੱਟ ਨੀਚੇ ਹੈ ਜੀ ਇਸ ਮੌਕੇ।
ਤੇ ਅੱਜ ਕਿੰਨਾ ਪਾਣੀ ਛੱਡਿਆ ਗਿਆ ਸੀਗਾ?
ਇਹ ਇੱਕ ਇੱਕ ਲੱਖ ਚੌਦਾਂ ਹਜ਼ਾਰ ਛੱਡਿਆ ਜੀ ਕੱਲ੍ਹ ਜੀ।
ਕੱਲ ਛੱਡਿਆ ਗਿਆ ਤੇ ਅੱਜ?
ਹਾਂਜੀ, ਤਾਂ ਅੱਜ ਰੋਪੜ ਤੋਂ ਪੈਂਹਠ ਹਜ਼ਾਰ ਚੱਲਦਾ ਰੋਪੜ ਤੇ ਸਤ- ਇੱਥੇ ਫਿਲੌਰ ਆਪਣੇ ਤਰਾਨਵੇਂ ਹਜ਼ਾਰ ਚੱਲਦਾ ਜੀ। ਹਾਂਜੀ।
ਤੇ ਜਿੱਦਾਂ ਪਾਣੀ ਛੱਡਿਆ ਜਾਂਦਾ, ਜਿੱਦਾਂ ਆਪਣਾ ਇੱਥੋਂ ਪਾਣੀ ਨਿਕਲ ਜਾਂਦਾ, ਉਸ ਤੋਂ ਬਾਅਦ ਛੱਡਿਆ ਜਾਂਦਾ ਪਾਣੀ
ਹਾਂਜੀ, ਜਿਹੜਾ ਇਹ ਇਹ ਨਿਕਲ ਜਾਣਾ ਫਿਰ ਉਸ ਤੋਂ ਬਾਅਦ ਪਤਾ ਲੱਗਣਾ, ਔਰ ਦੁਬਾਰੇ ਘੰਟੇ ਬਾਅਦ ਪਤਾ ਲੱਗਦਾ ਅਹ ਉਹਨਾਂ ਵਧਾਉਣੀ ਹੈਗੀ ਹੈ, ਫਿਰ ਸਾਨੂੰ ਪਤਾ ਲੱਗਣਾ ਪਿੱਛੋਂ ਰੋਪੜ ਤੋਂ ਅਹ ਪਾਣੀ ਵਧਾਉਣਾ, ਫਿਰ ਸਾਨੂੰ ਪਤਾ ਲੱਗਣਾ ਕਿ ਪਾਣੀ ਵਧਦਾ, ਨਹੀਂ ਤਾਂ ਹੁਣ ਪਾਣੀ ਘਟਦਾ ਇਸ ਮੌਕੇ, ਘਟਾਈ ਜਾਂਦੇ ਇਸ ਮੌਕੇ।
ਜੀ, ਜੀ। ਯਾਨੀ ਹਾਲਾਤ ਠੀਕ ਹੈ?
ਹਾਂਜੀ, ਠੀਕ ਹੈ ਹਾਲਾਤ ਇਸ ਮੌਕੇ।
ਸਰ, ਇੱਕ ਡੀਸੀ ਸਾਹਿਬ ਵੱਲੋਂ ਪਾਬੰਦੀ ਵੀ ਲਾਈ ਗਈ ਆ ਆਪਣਾ ਵਿਸਰਜਨ ਕਰਨ ਦੇ ਉੱਤੇ, ਉੱਤੇ ਬੱਚੇ ਵੀ ਵਿਸਰਜਨ ਕਰੀ ਜਾਂਦੇ, ਪਾਣੀ ਦੇ ਵਿੱਚ ਹੀ ਘੁੰਮਦੇ ਪਏ ਆ।
ਹਾਂ।
ਉਹਨਾਂ ਦਾ ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤੇ ਜ਼ਿੰਮੇਵਾਰ ਕੌਣ ਹੋਊਗਾ?
ਹਾਂਜੀ, ਅਸੀਂ ਤਾਂ ਬੋਲੀ ਜਾਂਦੇ ਹਾਂ ਨਾ ਜੀ, ਦਰਿਆ ਦੇ ਅੱਗੇ ਨਹੀਂ ਜਾਣਾ, ਪਾਣੀ ਬਹੁਤ ਆਉਂਦਾ ਪਿਆ, ਅੱਗੇ ਨਹੀਂ ਜਾਇਓ, ਬਸ ਤੁਸੀਂ ਜਿਹੜਾ ਆਪਣੀ ਮੂਰਤੀਆਂ ਮਾਤੀਆਂ ਉਹ ਉਤਾਰਨੀਆਂ ਨੇ, ਇਹ ਥੋੜਾ ਦੂਰੋਂ ਹੀ ਉਤਾਰੋ ਤੇ ਜਾਓ ਬਸ। ਹਾਂਜੀ।